ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਨੂੰ ਲਿਆ ਕੇ ਦਿਖਾਵਾਂਗੇ ਤੀਰੇ ਵਾਲੀ ਸਿਲਾਈ। ਦੇਖੋ, ਤੀਰੇ ਵਾਲੀ ਸਿਲਾਈ ਲਗਾਉਣ ਦੇ ਲਈ ਆਪਾਂ ਕਮੀਜ਼ ਦੇ ਦੋਵੇਂ ਸਿੱਧੇ ਪਾਸੇ ਰੱਖੇ ਨੇ ਇਸ ਤਰ੍ਹਾਂ। ਸਭ ਤੋਂ ਪਹਿਲਾਂ ਆਪਾਂ ਸਿੱਧੇ ਪਾਸੇ ਸਿਲਾਈ ਲਗਾਉਣੀ ਹੈ ਆਹ ਵਾਲੀ ਜਗ੍ਹਾ ਤੇ। ਦੇਖੋ, ਰੇਵਲੀਰ ਬਾਹਰ ਨੂੰ ਰੱਖ ਕੇ ਇਹ ਸਿਲਾਈ ਦੇਖੋ ਆਪਾਂ ਬਿਲਕੁਲ ਨਾਲ ਨਾਲ ਪੈਰ ਪੈਰ ਦੀ ਲਗਾਉਣੀ ਹੈ ਇਸ ਤਰ੍ਹਾਂ। ਬਿਲਕੁਲ ਹੀ ਨਾਲ ਨਾਲ ਲਗਾਈ ਹੈ ਜੀ ਆਪਾਂ ਇਹ ਵਾਲੀ ਸਿਲਾਈ। ਇਸ ਤਰ੍ਹਾਂ ਹੀ ਜੀ ਆਪਾਂ ਧਾਗੇ ਦੀ ਕਟਿੰਗ ਨਹੀਂ ਕਰਨੀ ਹੈ, ਆਪਾਂ ਨਾਲ ਹੀ ਦੂਸਰੇ ਮੋਢੇ ਤੇ ਸਿਲਾਈ ਲਗਾ ਲੈਣੀ ਆ। ਰੇਵਲੀਰ ਆਪਾਂ ਬਾਹਰ ਨੂੰ ਰੱਖਣੀ ਹੈ ਕਿਉਂਕਿ ਫਰੰਟ ਵਾਲਾ ਨੈਕ ਆਪਣਾ ਅੰਦਰ ਨੂੰ ਪ੍ਰੈਸ ਕਰਕੇ ਫੋਲਡ ਕੀਤਾ ਹੋਇਆ ਤਰਪਾਈ ਕਰਨ ਵਾਸਤੇ। ਹੁਣ ਆਪਾਂ ਇਹਦਾ ਪਾਸਾ ਬਦਲ ਲੈਣਾ, ਆਪਾਂ ਕਮੀਜ਼ ਨੂੰ ਕਰ ਲੈਣਾ ਉਲਟਾ ਇਸ ਤਰ੍ਹਾਂ। ਆ ਦੇਖੋ ਜੀ, ਇਸ ਤਰ੍ਹਾਂ ਆਪਾਂ ਰੇਵਲੀਰ ਬਾਹਰ ਨੂੰ ਰੱਖੀ ਆ ਦੋਵੇਂ ਪਾਸੇ। ਆ ਲਓ ਜੀ, ਬਹੁਤ ਹੀ ਸਫਾਈ ਦੇ ਨਾਲ ਇਸ ਤਰ੍ਹਾਂ ਆਪਣਾ ਨੈਕ ਬਣ ਕੇ ਰੈਡੀ ਹੁੰਦਾ। ਹੁਣ ਆਪਾਂ ਜਿਹੜੀ ਤੀਰੇ ਤੇ ਸਿਲਾਈ ਲਗਾਉਣੇ ਹੁੰਨੇ ਆ, ਹੁਣ ਆਪਾਂ ਉਹ ਲਗਾਵਾਂਗੇ ਸਿਲਾਈ। ਆ ਲਓ ਜੀ, ਇਸ ਤਰ੍ਹਾਂ ਹੁਣ ਆਪਾਂ ਸਿਲਾਈ ਲਗਾ ਲੈਣੀ ਆ। ਸਿਲਾਈ ਲਗਾਉਣ ਟਾਈਮ ਵੀ ਆਪਾਂ ਧਿਆਨ ਰੱਖਣਾ ਵੀ ਜਿਹੜੀ ਆਪਣੀ ਰੇਵਲੀਰ ਵਾਲੀ ਸਿਲਾਈ ਆ, ਉਹ ਸਾਰੀ ਆਪਣੀ ਜਿੱਥੇ ਆਪਾਂ ਸਟਿਚ ਲਾਇਆ ਹੋਇਆ, ਸਿਲਾਈ ਲਾਈ ਹੋਈ ਹੈਗੀ, ਉਹ ਸਾਰੀ ਆਪਾਂ ਰੱਖਣੀ ਹੈ ਜੀ ਬਾਹਰ ਨੂੰ। ਇਸ ਤਰ੍ਹਾਂ ਜੀ ਸਿਲਾਈ ਲਗਾਉਣ ਦੇ ਨਾਲ ਕਈ ਮੇਰੀਆਂ ਭੈਣਾਂ ਨੂੰ ਦੇਖੋ ਪ੍ਰੋਬਲਮ ਆਉਂਦੀ ਹੈ ਵੀ ਜਦੋਂ ਉਹ ਤੀਰੇ ਵਾਲੀ ਸਿਲਾਈ ਲਗਾਉਂਦੀਆਂ ਨੇ ਤਾਂ ਉਹਨਾਂ ਦਾ ਫਰੰਟ ਵਾਲਾ ਜਿਹੜਾ ਪੱਲਾ ਗਾ ਉਹ ਵੱਧ ਜਾਂਦਾ ਗਾ, ਉਹ ਕੱਪੜਾ, ਤੀਰੇ ਵਾਲਾ ਕੱਪੜਾ ਵੱਧ ਜਾਂਦਾ ਗਾ। ਦੇਖੋ ਜੀ, ਇਸ ਤਰ੍ਹਾਂ ਸਿਲਾਈ ਲਗਾਉਣ ਦੇ ਨਾਲ ਕੱਪੜਾ ਕੋਈ ਵੀ ਦੇਖੋ ਆਪਣਾ ਵਧਿਆ ਘਟਿਆ ਨਹੀਂ ਹੈਗਾ। ਆਪਾਂ ਕਿਸ ਤਰ੍ਹਾਂ ਕਟਿੰਗ ਕੀਤੀ ਹੈ, ਕਿੰਨੀ ਆਪਾਂ ਫਰੰਟ ਨੈਕ ਦੀ ਚੌੜਾਈ ਰੱਖੀ ਹੈ, ਕਿੰਨੀ ਰੱਖੀ ਹੈ ਜੀ ਆਪਾਂ ਬੈਕ ਨੈਕ ਦੀ ਚੌੜਾਈ, ਸਾਰਾ ਹੀ ਆਪਾਂ ਫੁੱਲ ਵੀਡੀਓ ਦੇ ਵਿੱਚ ਦੱਸਿਆ ਜੀ। ਤੁਸੀਂ ਨੀਚੇ ਦਿੱਤੇ ਗਏ ਲਿੰਕ ਤੇ ਕਲਿੱਕ ਕਰਕੇ ਫੁੱਲ ਵੀਡੀਓ ਦੇਖ ਸਕਦੇ ਹੋ। ਧੰਨਵਾਦ ਜੀ।